ਨਾ ਬਣ ਜਾਵੇ। ਇਸ ਵਕਤ ਦੇਖ ਸਕਦੇ ਹੋ ਕਿ ਪੁਲਿਸ ਉਰੇ ਮੌਕੇ ਤੇ ਮੌਜੂਦ ਹੈ ਤੇ ਨਾਲ ਦੱਸ ਦਈਏ ਕਿ ਕਾਰਪੋਰੇਸ਼ਨ ਦੀ ਟੀਮਾਂ ਵੱਲੋਂ ਇਸ ਵਕਤ ਕਾਰਵਾਈ ਜਿਹੜੀ ਕੀਤੀ ਜਾ ਰਹੀ ਹੈ। ਪੀਲਾ ਪੰਜਾ ਚਲਾਇਆ ਜਾ ਰਿਹਾ ਇਸ ਘਰ ਦੇ ਉੱਤੇ। ਟੋਟਲ 12 ਦੇ ਕਰੀਬ ਮੁਕੱਦਮੇ ਦਰਜ ਹਨ ਦੇ ਉੱਤੇ, ਐਨਡੀਪੀਐਸ ਦੇ ਤਿੰਨ ਮੁਕੱਦਮੇ ਦਰਜ ਹੈ ਤੇ ਨਾਲ ਦੱਸ ਦਈਏ ਕਿ ਇਹਨਾਂ ਦੇ ਉੱਤੇ ਲੜਾਈ ਝਗੜੇ ਦੇ ਮੁਕੱਦਮੇ ਵੀ ਦਰਜ।
ਘਰ ਨੂੰ ਸਪੈਸ਼ਲ ਢਾਇਆ ਜਾ ਰਿਹਾ ਪੀਲੇ ਪੰਜੇ ਨਾਲ ਔਰ ਪੰਜਾਬ ਸਰਕਾਰ ਦੀ ਯੁੱਧ ਨਸ਼ਿਆਂ ਵਿਰੁੱਧ ਦੇ ਤਹਿਤ ਜਿਹੜੀ ਕਾਰਪੋਰੇਸ਼ਨ ਜਿਹੜੀ ਹੈ ਕਾਰਵਾਈ ਕੀਤੀ ਜਾ ਰਹੀ ਹੈ।
ਤੇ ਇੱਕ ਫਰਾਰ ਹੈ ਤੇ ਦੂਸਰਾ ਜਿਹੜਾ ਜੇਲ੍ਹ ਦੇ ਵਿੱਚ। ਇਹ ਜਿਹੜੇ ਵਿਅਕਤੀ ਇਹਨਾਂ ਦੇ ਉੱਤੇ ਮੁਕੱਦਮੇ ਜਿਹੜੇ ਦਰਜ ਹੈ ਐਨਡੀਪੀਐਸ ਦੇ ਤੇ ਨਾਲ ਲੜਾਈ ਝਗੜਿਆਂ ਦੇ। ਬਣਾਈ ਗਈ ਸੀ ਤੇ ਪੁਲਿਸ ਵੱਲੋਂ ਪ੍ਰੋਟੈਕਸ਼ਨ ਜਿਹੜੀ ਕਾਰਪੋਰੇਸ਼ਨ ਨੂੰ ਦੇ ਕੇ ਥੋੜੀ ਜਿਹੜੀ ਪ੍ਰੋਪਰਟੀ ਹਟਾਈ ਗਈ ਸੀ। ਇਹਨਾਂ ਦਾ ਇਹੀ ਕਹਿਣਾ ਹੈ ਕਿ ਨਸ਼ਾ ਤਸਕਰੀ ਜਿਹੜੇ ਕਰਦੇ ਸੀਗੇ ਤੇ ਇਹਨਾਂ ਦੇ ਉੱਤੇ ਮੁਕੱਦਮੇ ਜਿਹੜੇ ਨਸ਼ਾ ਤਸਕਰੀ ਵਿੱਚ ਹੈ, ਦੂਸਰੇ ਦੀ ਭਾਲ ਹੈ। ਹੁਣ ਦੇਖੋ ਕਦੋਂ ਤੱਕ ਪੁਲਿਸ ਪ੍ਰਸ਼ਾਸਨ ਹੈ ਦੂਸਰੇ ਜਿਹੜੇ ਭਰਾ ਨੂੰ ਕਾਬੂ ਕਰਦਾ ਤੇ ਉਸ ਨੂੰ ਜਿਹੜੀ ਕਦੋਂ ਤੱਕ ਜੇਲ੍ਹ ਦੀ ਸਲਾਖਾਂ ਦੇ ਵਿੱਚ ਫਿਰ ਤੋਂ ਦੁਬਾਰਾ ਦੇਖਣ ਨੂੰ ਮਿਲਦਾ। ਸੋ ਦੱਸ ਦਈਏ ਕਿ ਇਹਨਾਂ ਦੇ ਉੱਤੇ ਐਨਡੀਪੀਐਸ ਦੇ ਮੁਕੱਦਮੇ ਦਰਜ, ਜੇਲ੍ਹ ਦੇ ਵਿੱਚ ਹੈ ਤੇ ਦੂਸਰਾ ਇਸ ਵਕਤ ਭਗੌੜਾ ਚੱਲ ਰਿਹਾ। ਪੁਲਿਸ ਨੂੰ ਉਸ ਦੀ ਭਾਲ ਆ, ਜਲਦ ਤੋਂ ਜਲਦ ਉਸ ਨੂੰ ਜਿਹੜਾ ਪੁਲਿਸ ਅਰੈਸਟ ਕਰਕੇ ਤੇ ਫਿਰ ਤੋਂ ਜਿਹੜੀ ਦੱਸ ਦੇ ਕਿ ਉਸ ਨੂੰ ਜਿਹੜੀ ਸਜ਼ਾ ਹੈ ਉਹ ਮਾਣਯੋਗ ਅਦਾਲਤ ਦੇ ਵਿੱਚ ਪੇਸ਼ ਕਰਕੇ ਉਸ ਨੂੰ ਦਿੱਤੀ ਜਾਵੇਗੀ। ਸੋ ਆਪਣੇ ਆਪਣੇ ਵਿਚਾਰ। ਮੈਡਮ ਜੋ ਅੱਜ ਕਾਰਵਾਈ ਕੀਤੀ ਜਾ ਰਹੀ, ਕਿਹੜੀ ਜਗ੍ਹਾ ਕੀਤੀ ਜਾ ਰਹੀ ਤੇ ਕੀ ਕਾਰਨ?
ਅੱਜ ਇਹ ਕਾਰਵਾਈ ਆਪਣੀ ਪੁਲਿਸ ਸਟੇਸ਼ਨ ਡਿਵੀਜ਼ਨ ਨੰਬਰ 7 ਜਲੰਧਰ ਕਮਿਸ਼ਨਰੇਟ ਦੇ ਵਿੱਚ ਕੀਤੀ ਜਾ ਰਹੀ ਹੈ ਜੀ। ਪੰਜਾਬ ਸਰਕਾਰ ਵੱਲੋਂ ਚਲਾਈ ਗਈ ਮੁਹਿੰਮ ਯੁੱਧ ਨਸ਼ਿਆਂ ਵਿਰੁੱਧ ਦੇ ਤਹਿਤ ਇਹ ਡਿਮੋਲੀਸ਼ਨ ਕੀਤੀ ਗਈ ਹੈ, ਜਿਹਦੇ ਵਿੱਚ ਮਿਊਨਿਸਪਲ ਕਾਰਪੋਰੇਸ਼ਨ ਦੇ ਆਰਡਰਸ ਸੀ ਤੇ ਪੁਲਿਸ ਪ੍ਰੋਟੈਕਸ਼ਨ ਪ੍ਰੋਵਾਈਡ ਕੀਤੀ ਗਈ ਹੈ। ਤੇ ਆਪਣੇ ਪੁਲਿਸ ਰਿਕਾਰਡਸ ਚੈੱਕ ਕਰਨ ਤੇ ਇਹ ਵੀ ਪਾਇਆ ਗਿਆ ਜੀ, ਇਹਦੇ ਵਿੱਚ ਇਸ ਘਰ ਦੇ ਵਿੱਚ ਦੋ ਜਣੇ ਰਹਿੰਦੇ ਆ, ਜਿਨ੍ਹਾਂ ਤੇ ਟੋਟਲ 12 ਮੁਕੱਦਮੇ ਦਰਜ ਹੈ ਤੇ ਤਿੰਨ ਐਨਡੀਪੀਐਸ ਦੇ ਵੀ ਕਾਫੀ ਗੰਭੀਰ ਮੁਕੱਦਮੇ ਦਰਜ ਨੇ ਇਹਨਾਂ ਦੋਵਾਂ।
ਮੁਕੱਦਮੇ ਕਦੋਂ ਹੁਣ ਨਵੇਂ ਦਰਜ ਹੈ ਜਾਂ ਪਹਿਲਾਂ ਦਰਜ?
ਇੱਕ ਮੁਕੱਦਮਾ 2025 ਦਾ ਤੇ ਪਹਿਲਾਂ ਵਾਲੇ 2019 ਤੇ 20 ਦੇ ਮੁਕੱਦਮੇ ਨੇ ਜੀ।
ਇਹ ਜਿਹੜੀ ਪ੍ਰਾਪਰਟੀ ਬਣਾਈ ਗਈ ਸੀ, ਇਹ ਨਜਾਇਜ਼ ਉਸਾਰੀ ਹੈ ਜਾਂ ਤਸਕਰੀ ਤੋਂ ਕਮਾਈ ਕੀਤੀ ਬਣੀ?
ਬਿਲਕੁਲ ਜੀ, ਇਹ ਜਿਹੜੀ ਪ੍ਰਾਪਰਟੀ ਹੈ ਕਾਰਪੋਰੇਸ਼ਨ ਦੇ ਹੁਕਮਾਂ ਦੇ ਤਹਿਤ ਡਿਮੋਲਿਸ਼ ਕੀਤੀ ਗਈ ਤੇ ਇਲੀਗਲ ਇਨਕਰੋਚਮੈਂਟ ਹੈ ਜੀ ਇਹ।
ਤੇ ਹੁਣ ਇਹ ਵਿਅਕਤੀ ਦੋਨੇ ਜੇਲ੍ਹ ਦੇ ਵਿੱਚ ਹੈ ਜੀ?
ਇਹਨਾਂ ਚੋਂ ਇੱਕ ਜਿਹੜਾ ਸੰਜੀਵ ਅਟਵਾਲ ਹੈ ਜੀ, ਉਹ ਜੇਲ੍ਹ ਵਿੱਚ ਹੈ ਤੇ ਦੂਜਾ ਬੰਦਾ ਫਰਾਰ ਹੈ ਜੀ।
ਰਿਲੇਸ਼ਨ ਕੀ, ਸਕੇ ਬ੍ਰਦਰ ਹੈ?
ਹਾਂਜੀ, ਇਹ ਸਗੇ ਬ੍ਰਦਰ।
ਇੱਥੇ ਰਹਿੰਦੇ ਦੋਨੇ?
ਹਾਂਜੀ।
ਦੂਜਾ ਫਰਾਰ ਹੈ, ਇੱਕ ਜੇਲ੍ਹ ਦੇ ਵਿੱਚ।
Yes.